ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਨਜ਼ਰ ਕਰਾਉਣੀ ਚਾਹੁੰਦੇ ਹਾਂ ਕਿ ਪਿਛਲੇ 11 ਮਹੀਨਿਆਂ ਤੋਂ ਜੋ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਮੋਰਚੇ ਲੱਗੇ ਹੋਏ ਆ, ਸਰਕਾਰ ਤੱਕ ਆਵਾਜ਼ ਨਾ ਪਹੁੰਚੀ। ਆਵਾਜ਼ ਪਹੁੰਚਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਪਿਛਲੇ 34 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨੀ ਮੰਗਾਂ ਨੂੰ ਲੈ ਕੇ, ਉਹਦੇ ਪ੍ਰੋਟੈਸਟ ਰਾਹੀਂ ਅੱਜ ਸਾਰਾ ਪੰਜਾਬ, ਸਾਰਾ ਭਾਰਤ ਬੰਦ ਆ, ਜਿਸ ਕਰਕੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਦੋ ਪੁਆਇੰਟ ਅਸੀਂ ਅਬੋਹਰ ਦੇ ਏਰੀਆ ਦੇ ਵਿੱਚ ਫਾਈਨਲ ਕੀਤੇ ਹੋਏ ਆ। ਇੱਕ ਤਾਂ ਖੂਈਆਂ ਸਰਵਰ ਚੌਕ ਬੰਦ ਆ, ਜਿੱਥੇ ਹਾਈਵੇ ਸਾਰੀਆਂ ਬੰਦ ਆ। ਦੂਜਾ ਅਬੋਹਰ ਸ਼ਹਿਰ ਦੇ ਵਿੱਚ ਜੋ ਮਲੋਟ ਚੌਕ ਜਿਹੜਾ ਉਹ ਬੰਦ ਕੀਤਾ ਹੋਇਆ ਹੈ। ਇਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਹੈ ਵੀ ਜੋ ਜ਼ਰੂਰੀ ਸੇਵਾਵਾਂ ਆ, ਚਾਹੇ ਤਾਂ ਐਮਰਜੈਂਸੀ ਸੇਵਾਵਾਂ, ਐਂਬੂਲੈਂਸਿਸ ਵਗੈਰਾ, ਕੋਈ ਪੇਸ਼ੈਂਟ ਵਗੈਰਾ ਜਾਂ ਕੋਈ ਮੈਰਿਜਿਸ ਦੇ ਪ੍ਰੋਗਰਾਮ ਜੋ ਪਹਿਲਾਂ ਉਲੀਕੇ ਗਏ ਹੈ, ਕੋਈ ਭੋਗ, ਜੋ ਕੋਈ ਮਰਗ ਦੇ ਭੋਗ ਜਾਂ ਇਹੋ ਜਿਹੇ ਕੋਈ ਪ੍ਰੋਗਰਾਮ ਹੈ, ਚਾਹੇ ਬੱਚਿਆਂ ਦੇ ਸਕੂਲ ਦੇ ਕੋਈ ਪੇਪਰ ਆ, ਚਾਹੇ ਮਿਲਟਰੀ ਵਾਲੇ, ਆਰਮੀ ਵਾਲਿਆਂ ਦੀਆਂ ਕੋਈ ਵਹੀਕਲ ਆ, ਉਹਨਾਂ ਨੂੰ ਛੂਟ ਦਿੱਤੀ ਗਈ ਆ। ਪਰ ਵੇਖੋ ਕਿੱਡੀ ਮਾੜੀ ਗੱਲ ਆ, ਅੱਜ ਕਿਸਾਨਾਂ ਨੂੰ ਆਪਦੀਆਂ ਮੰਗਾਂ ਮਨਾਉਣ ਵਾਸਤੇ ਮਰਨ ਵਰਤ ਤੱਕ ਰੱਖਣੇ ਪੈ ਰਹੇ ਆ ਤੇ ਇਹ ਸਰਕਾਰ ਇਹੋ ਜਿਹੀ ਆ ਜਿਹੜੀ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਅੱਜ 11 ਮਹੀਨੇ ਦੇ ਕਰੀਬ ਹੋ ਚੁੱਕੇ ਆ ਜਿੱਥੇ ਸਾਡੇ ਕਿਸਾਨਾਂ ਤੇ ਬੜੇ ਤਸ਼ੱਦਦ ਢਾਏ ਜਾ ਰਹੇ ਆ। ਜੇ ਸਾਨੂੰ ਪਹਿਲਾਂ ਰੋਕਿਆ ਗਿਆ ਵੀ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਹੀਂ ਜਾ ਸਕਦੇ, ਤਾਂ ਕਿਸਾਨਾਂ ਦੇ ਦੋਨੋਂ ਜੋ ਸਾਡੀਆਂ ਫੋਰਮ ਆ, ਉਹਨਾਂ ਨੇ ਫੈਸਲਾ ਲਿੱਤਾ ਵੀ ਆਪਾਂ ਕਿਉਂ ਨਾ ਪੈਦਲ ਜਾਣ ਦਾ ਪ੍ਰੋਗਰਾਮ ਬਣਾਈਏ ਤੇ ਦਿੱਲੀ ਤੱਕ ਪੈਦਲ ਕੂਚ ਕਰਾਂਗੇ। ਲੇਕਿਨ ਉਸ ਤੋਂ ਬਾਅਦ ਵੀ ਕੀ ਹੋਇਆ? ਹਰਿਆਣਾ ਸਰਕਾਰ ਜੋ 13 ਫਰਵਰੀ ਤੋਂ ਸਾਡਾ ਪ੍ਰੋਗਰਾਮ ਸੀਗਾ, ਉੱਥੇ ਉਹਨਾਂ ਨੇ ਵੱਡੇ ਵੱਡੇ ਬੈਰੀਕੇਡ ਲਾਏ, ਉਹਨਾਂ ਨੇ ਵੱਡੇ ਵੱਡੇ ਕਿੱਲਾਂ ਦੇ ਜਾਲ ਵਿਛਾ ਦਿੱਤੇ, ਉੱਥੇ ਵਾਟਰ ਕੈਨਨ ਦੇ ਨਾਲ ਸਾਡੇ ਤੇ ਬਹੁਤ ਤਸ਼ੱਦਦ ਹੋਇਆ, ਸਾਡੇ ਕਿਸਾਨਾਂ ਦੀਆਂ ਕਾਰਾਂ, ਟਰੈਕਟਰ ਤੋੜੇ ਗਏ। ਈਵਨ ਸਾਡਾ ਇੱਕ ਕਿਸਾਨ ਉੱਥੇ ਜਵਾਨ ਮੁੰਡਾ ਸ਼ੁਭਕਰਨ ਵੀ ਸ਼ਹੀਦ ਹੋਇਆ। ਉਸ ਤੋਂ ਬਾਅਦ ਜੇ ਅਸੀਂ ਹੁਣ ਪ੍ਰੋਗਰਾਮ ਬਣਾਇਆ ਸ਼ੰਭੂ ਬਾਰਡਰ ਤੋਂ ਪੈਦਲ ਜਾਣ ਦਾ, ਤਾਂ ਹੁਣ ਫਿਰ ਉਹੀ ਹਾਲਾਤ ਕੀਤੇ ਆ, ਲਾਠੀ ਚਾਰਜ ਕੀਤੇ ਗਏ, ਕਿਸਾਨਾਂ ਦੀ ਦੇ ਬਹੁਤ ਸੱਟਾਂ ਵੱਜੀਆਂ, ਬਹੁਤ ਤਸ਼ੱਦਦ ਹੋਏ। ਮਾੜੀਆਂ ਪਾਣੀ ਦੀਆਂ ਬੁਛਾਰਾਂ, ਜੋ ਕੈਮੀਕਲ ਵਾਟਰ ਆ, ਉੱਥੇ ਇੱਕ ਸੇਮ ਨਾਲਾ ਟੱਪਦਾ, ਉੱਥੇ ਬੜੀਆਂ ਹੈਵੀ ਹਾਊਸ ਪਾਵਰ ਦੀਆਂ ਮੋਟਰਾਂ ਲਾ ਕੇ ਸਾਡੇ ਤੇ ਉਹ ਬੁਛਾਰਾਂ ਕੀਤੀਆਂ ਗਈਆਂ, ਜਿਹਦੇ ਤੇ 50, 60, 70 ਕਿਸਾਨ ਸਾਡੇ ਹੁਣ ਵੀ ਜਿਹੜੇ ਆ ਉਹ ਫੱਟੜ ਹੋਏ ਆ।
ਹੁਣ ਸੰਘਰਸ਼ ਕਦੋਂ ਤੱਕ ਚੱਲੇਗਾ ਤੁਹਾਡਾ ਜੀ?
ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਜੋ 12 ਮੰਗਾਂ ਲੈ ਕੇ ਅਸੀਂ ਇਸ ਸੰਘਰਸ਼ ਵਿੱਢਿਆ ਸੀਗਾ, ਇਹ ਕੋਈ ਨਵੀਆਂ ਮੰਗਾਂ ਨਹੀਂ ਗੀਆਂ, ਇਹ ਉਹੀ ਮੰਗਾਂ ਹੀ ਆ ਜਿਹੜੀਆਂ 2021 ਦੇ ਵਿੱਚ ਮੋਦੀ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਤੇ ਸਾਨੂੰ ਵਿਸ਼ਵਾਸ ਦਿਵਾ ਕੇ ਜੋ ਕਾਲੇ ਕਾਨੂੰਨ ਵਾਪਸ ਲਏ ਸੀ। ਇਹ ਗੱਲ ਕਹੀ ਗਈ ਸੀ ਵੀ ਕਾਲੇ ਕਾਨੂੰਨ ਤਾਂ ਅਸੀਂ ਵਾਪਸ ਲੈ ਰਹੇ ਹਾਂ, ਪਰ ਐਮਐਸਪੀ ਤੇ ਗਰੰਟੀ ਦਾ ਕਾਨੂੰਨ ਬਣੂਗਾ, ਵੀ ਬਿਜਲੀ ਬਿੱਲ 2020 ਜਿਹੜਾ ਲਾਗੂ ਨਹੀਂ ਹੋਊਗਾ।
2+50 ਦਾ ਫਾਰਮੂਲਾ ਜੋ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ, ਉਹਦੇ ਤੇ ਵਿਚਾਰ ਚਰਚਾ ਹੋਊਗੀ, ਕਮੇਟੀ ਬਣੇਗੀ, ਕਿਸਾਨਾਂ ਨੂੰ ਕਰਜ਼ ਮੁਕਤ ਕੀਤਾ ਜਾਊਗਾ। ਲੇਕਿਨ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ, ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਹੋਇਆ। ਸਰਕਾਰ ਨੇ ਹਾਂ ਕਰਕੇ ਆਪਦੀਆਂ ਸਾਰੀਆਂ ਗੱਲਾਂ ਤੋਂ ਮੁੱਕਰੀ, ਜਿਹਦੇ ਖਿਲਾਫ ਜਦੋਂ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਨ੍ਹਾਂ ਨੇ ਫੈਸਲਾ ਲਿਆ, ਜੇ ਕਿਸਾਨੀ ਮੇਰੀ ਕੁਰਬਾਨੀ ਦੇ ਬਚਦੀ ਹੈ ਤੇ ਮੈਂ ਕੁਰਬਾਨੀ ਦੇਣ ਨੂੰ ਤਿਆਰ ਹਾਂ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਭਾਵੇਂ ਸਾਨੂੰ ਇੱਕ ਆਗੂ ਨਹੀਂ ਕਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈਣ, ਅਸੀਂ ਮੰਗਾਂ ਮਨਾ ਕੇ ਉਦੋਂ ਤੱਕ ਇੱਕ ਸੰਘਰਸ਼ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਮੇਰਾ ਨਾਮ ਜੀ ਬਖਸ਼ੀਸ਼ ਸਿੰਘ ਸੋਨਾ ਸੰਧੂ BKU ਖੋਸਾ ਜ਼ਿਲ੍ਹਾ ਪ੍ਰੈਜ਼ੀਡੈਂਟ।
ਜੀ। ਜੀ।
ਜੋ ਕਿ ਤੁਹਾਨੂੰ ਪਤਾ ਹੀ ਹੈ ਜੀ, ਜੋ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਧਰਨਾ ਲੱਗਾ ਹੈ ਸਾਡੀ MSP ਤੇ ਕਰਜ਼ਾ ਮਾਫੀ ਵਾਸਤੇ।
ਜੀ।
ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਨੂੰ ਅੱਜ 35 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਉਹਨਾਂ ਵੱਲੋਂ ਕਾਲ ਸੀਗੀ SKM ਗੈਰ ਰਾਜਨੀਤਿਕ ਵੱਲੋਂ ਵੀ ਪੂਰਾ ਪੰਜਾਬ ਬੰਦ ਕਰਨਾ ਹੈ। ਅਸੀਂ ਉਸ ਕਾਲ ਨੂੰ ਨਜ਼ਰਬੰਦ ਰੱਖਦੇ ਹੋਏ ਇੱਕ ਸਾਡਾ ਟੀ ਪੁਆਇੰਟ ਮਲੋਟ ਚੌਂਕ ਅਬੋਹਰ ਧਰਨਾ ਜਾਰੀ ਹੈ ਜੀ, ਇੱਕ ਸਾਡਾ ਸਰਵਰ ਖੂਈਆਂ ਧਰਨਾ ਜਾਰੀ ਹੈ ਤੇ ਬਾਕੀ ਅਸੀਂ ਆਰਮੀ ਨੂੰ ਛੂਟ ਦਿੱਤੀ ਹੈ ਜੀ, ਸਕੂਲੀ ਬੱਚਿਆਂ ਨੂੰ, ਜੇ ਕਿਸੇ ਨੇ ਗੁਰਦੁਆਰੇ ਮੰਦਿਰ ਜਾਣਾ ਹੈ ਜਾਂ ਕਿਸੇ ਦੇ ਕੋਈ ਵਿਆਹ ਸ਼ਾਦੀ ਹੈ ਜੀ, ਉਹਨਾਂ ਨੂੰ ਛੂਟ ਹੈ ਜੀ।
ਜੀ। ਕੋਈ ਰੇਲ ਗੱਡੀਆਂ ਵੀ ਜਿਹੜੀ ਹੈਗੀ?
ਹਾਂਜੀ ਹਾਂਜੀ, ਬਾਕੀ ਸਾਰਾ ਪੰਜਾਬ ਬੰਦ ਹੈ ਜੀ। ਕੋਈ ਖਾਣ ਦੇ ਕੋਈ ਕਿਸੇ ਵੀ ਮੈਨਾ ਪੰਜਾਬ ਦੇ ਵਿੱਚ ਕੋਈ ਵੀ ਚੀਜ਼ ਨਹੀਂ ਖੁੱਲ ਸਕਦੀ ਜੀ।
ਜੀ।
ਖਾਣ ਦੁੱਧ ਵਗੈਰਾ ਸਾਰਾ ਕੁਝ ਬੰਦ ਹੈ ਜੀ, ਸਬਜ਼ੀਆਂ ਵਗੈਰਾ ਸਾਰਾ ਕੁਝ।
ਜੀ। ਰਾਜਸਥਾਨ ਬਾਰਡਰਾਂ ਤੇ ਕਿਹੜੇ ਕਿਹੜੇ ਨਾਕੇ ਹੈ ਜੀ?
ਰਾਜਸਥਾਨ ਬਾਰਡਰਾਂ ਤੇ ਜੀ ਇੱਕ ਤਾਂ ਸਰਵਰ ਖੂਈਆਂ ਹੋ ਗਿਆ ਜੀ, ਇਧਰੋਂ ਜੀ ਆਪਣੇ ਸੀਤੋ ਰੋਡ ਤੇ ਜਿਹੜਾ ਕਾਲਾ ਟਿੱਬਾ ਟੋਲ ਹੈ ਜੀ ਉਹ ਵੀ ਬੰਦ ਹੈ ਜੀ, ਰਾਜਪੁਰੇ ਕੋਲੋਂ ਵੀ ਬੰਦ ਹੈ ਜੀ।
ਜੀ। ਤੇ ਸੰਘਰਸ਼ ਕਦੋਂ ਤੱਕ ਜਾਰੀ ਰਹੇਗਾ ਤੁਹਾਡੇ?
ਸੰਘਰਸ਼ ਜਦੋਂ ਤੱਕ ਸਾਡੀ ਬਣਦੇ ਹੱਕ ਨਹੀਂ ਸਾਨੂੰ ਮਿਲਦੇ, MSP ਦਾ ਗਰੰਟੀ ਕਾਨੂੰਨ ਨਹੀਂ ਬਣਦਾ ਜੀ, ਜਿੰਨਾ ਚਿਰ ਸਾਡੇ ਕਰਜ਼ਾ ਮਾਫੀ ਨਹੀਂ ਹੁੰਦੀ ਜੀ।
ਜੀ। ਕੋਈ ਜਿਵੇਂ ਬਿਮਾਰ ਹੈ ਜਾਂ ਕੋਈ ਹੋਰ ਹੈ ਉਹਨਾਂ ਨੂੰ?
ਹਾਂਜੀ, ਐਂਬੂਲੈਂਸ ਨੂੰ ਛੂਟ ਹੈ, ਜੇ ਕੋਈ ਬਿਮਾਰ ਹੈ ਜਾਂ ਕੋਈ ਹੋਰ ਕੋਈ ਪਰਮਾਤਮਾ ਨਾ ਕਰੇ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਉਹਨਾਂ ਨੂੰ ਜਾਨ ਦਿੱਤਾ ਜਾਊਗਾ।
ठीक है। ये कहाँ से हो सर?
सोनू वाट्स। यही है लोकल।
जी। तो आप रेलवे स्टेशन पहुंच रहे थे, कहाँ जा रहे थे अब?
हमने श्री गंगानगर जाना है सर।
जी। तो क्या दिक्कतें आ रही हैं आपको सर?
यही ट्रैफिक जाम कर रखे है और परेशानी कर रखे है बिना वजह किसी काम के मतलब।
जी। किन्होंने किया है सर?
यही जो आप स्ट्राइक चल रही है इनके लिए व्यापार, जैसे हम दिल्ली जाने वाले लड़के हैं उनमें बहुत दिक्कत आ रही है।
जी। जी।
अभी मैं वहाँ पे भी जवाब देना पड़ा कि क्यों नहीं पहुँचे, रीज़न बताए।
जी।
सर हमें दिक्कत आ रही है चीज़ें।
जी। तो रेलवे स्टेशन पर कितने यात्री खड़े हैं मौके पर सर?
इस टाइम तो मतलब 15-20 है बाकी कुछ ढूंढ रहे साधन है जैसे हम बाईपास जा सके लेकिन वहाँ भी दिक्कत आ रही जाने के लिए, रास्ता नहीं है कहीं भी, ब्लॉक कर रखे सबने।
जी। जी। ठीक। ठीक।
ਕਿਸਾਨਾਂ ਦੇ ਸਮਰਥਨ 'ਚ ਆਪਾਂ ਵੀ ਡੇਅਰੀ ਬੰਦ ਅੱਜ ਤੇ ਸਾਰੇ ਦੁੱਧ ਦੀ ਯੂਨੀਅਨ ਨਾਲ ਹੈਗੀ ਹੈ ਕਿਸਾਨਾਂ ਦੇ, ਤੇ ਆਪਾਂ ਬੰਦ ਕਰਤੀ ਡੇਅਰੀ।
ਜੀ। ਜੀ। ਬਾਜ਼ਾਰ ਦਾ ਕੀ ਹਾਲ ਹੈ ਮੌਕੇ ਤੇ ਜੀ?
ਬਾਜ਼ਾਰ ਬੰਦ ਹੀ ਹੈ ਤਕਰੀਬਨ ਸਾਰਾ ਹੀ।
ਜੀ।
ਹਾਂਜੀ,
ਕਿਸ ਤਰ੍ਹਾਂ ਦੇ ਬੰਦ ਹੈ ਬਾਜ਼ਾਰ ਦੇ ਵਿੱਚ, ਆਪਾਂ ਮੰਨੀਏ ਤਾਂ ਬਾਜ਼ਾਰ ਦੇ ਵਿੱਚ ਜਿਹੜਾ?
ਸਾਰੀ ਹਰੇਕ ਤਰ੍ਹਾਂ ਦੀਆਂ ਦੁਕਾਨਾਂ ਬੰਦ ਹੈ।
ਠੀਕ ਹੈ।
ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਅੱਜ 35 ਦਿਨ ਹੋ ਗਏ ਜੀ।
ਹੂੰ
ਤੇ ਉਹਨਾਂ ਦੀ ਕਾਲ ਦੇ ਮੁਤਾਬਕ ਟੋਸਾ ਯੂਨੀਅਨ ਤੇ ਹੋਰ ਸਾਰੀਆਂ ਜਿੰਨੀਆਂ ਵੀ ਗੈਰ ਰਾਜਨੀਤਿਕ ਯੂਨੀਅਨਾਂ ਹੈਗੀਆਂ, ਇਹ ਸਾਰੀਆਂ ਨੇ ਰਲ ਮਿਲ ਕੇ ਅੱਜ ਜੋ ਪੰਜਾਬ ਬੰਦ ਦਾ ਐਲਾਨ ਕੀਤਾ ਸੀ, ਉਹਨੂੰ ਮੱਦੇਨਜ਼ਰ ਰੱਖਦੇ ਅੱਜ ਅਸੀਂ ਮਲੋਟ ਚੌਕ ਦੇ ਵਿੱਚ ਧਰਨਾ ਲਾਇਆ ਹੈ ਜੀ।
ਹੂੰ ਹੂੰ ਜੀ।
ਤੇ ਬਾਕੀ ਹੋਰ ਜਿਹੜਾ ਕੋਈ ਵੀ ਮਤਲਬ ਇੱਧਰ ਸੀਤੋ ਰੋਡ ਤੇ ਆ ਗਿਆ ਜੀ, ਇੱਧਰ ਰਾਜਪੁਰੇ ਆ ਗਿਆ ਜੀ, ਇੱਧਰ ਸਰਵਣ ਖੂਈਆਂ ਜੀ, ਇਹ ਸਾਰੇ ਰਸਤੇ ਬੰਦ ਆ ਜੀ। ਤੇ ਅਸੀਂ ਉਹਨਾਂ ਕੁ ਚਿਰ ਧਰਨਾ ਜਾਰੀ ਰੱਖਾਂਗੇ ਜਿੰਨਾ ਚਿਰ ਸਾਨੂੰ MSP ਦੀ ਗਰੰਟੀ ਤੇ ਆਪਣੇ ਫਸਲਾਂ ਦਾ ਜਿਹੜਾ ਕੀਮਤੀ ਜਿਹੜਾ ਮੁੱਲ ਹੈ, ਨਿਰਧਾਰਤ ਮੁੱਲ ਸਾਨੂੰ ਮਿਲਣਾ
ਠੀਕ ਠੀਕ।
ਚਾਹੀਦਾ ਜੀ। ਹਾਂਜੀ।
ਕੋਈ ਟ੍ਰੇਨ ਨਹੀਂ ਚੱਲ ਰਹੀ, ਸਾਰੀਆਂ ਬੰਦ ਆ ਜੀ।
ਜੀ, ਕਾਰਨ ਕੀ ਹੈ ਸਰ ਇਹਨਾਂ ਦਾ?
ਅੱਜ ਕਿਸਾਨਾਂ ਨੂੰ ਕਾਲ ਦਿੱਤੀ ਗਈ ਨਾ ਬੰਦ ਦੀ, ਉਹਦੇ ਕਰਕੇ।
ਜੀ ਜੀ, ਕੋਈ ਪਤਾ ਲੱਗਿਆ ਸਰ, ਕੋਈ ਟ੍ਰੇਨਾਂ ਕਿੱਥੇ ਰੋਕੀਆਂ ਗਈਆਂ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਕੋਈ ਪਤਾ ਲੱਗਿਆ ਸਰ?
ਤੇ ਨਾ ਜਦੋਂ ਜਿੰਨੇ ਵਜੇ ਦਾ ਟਾਈਮ ਦਿੱਤਾ ਸੀ, ਉਹ ਜਿੱਥੇ ਜਿੱਥੇ ਉੱਥੇ ਸਟੇਸ਼ਨਾਂ 'ਤੇ ਰੁਕੀਆਂ ਹੋਈਆਂ।
ਠੀਕ।